ਉਹਨੂੰ ਕਹਿ ਚੱਲ, ਕਹਿ ਤੋਰ। ਉਹ ਨਵੇਂ ਮੁੰਡੇ ਰੀਸਾਂ ਕਰਦੇ।
ਬਿੱਲੋ ਤੇਰੀ ਤੋਰਦੀ ਆ, ਹੈਂ।
ਲੱਗੀ ਨਜ਼ਰ। ਆ ਮਾਰੇ ਧਾਗੇ ਪੱਟ ਪੱਟ 3175 ਦੇ। ਜਾਂ ਕਿਹਾ ਤਾਂ ਨਾ ਮਾਰ ਹਾਰਨ।
ਉਹ ਹਾਰਨ ਹੁਣ ਟੈਂਕ ਨੂੰ ਤਾਂ ਮਾਰਨਾ ਹੀ ਆ।
ਪੁੱਠੀ ਹੋ ਗਈ ਤੀ ਬੈਲਟ, ਪੁੱਠੀ ਹੋ ਗਈ ਤੀ। ਮਾਰੀ ਮਾਰੀ ਮਾਰ ਦੇ ਹੌਰਨ ਮਾਰੀ ਕੇ ਟੁਣ ਟੁਣ।
ਦੂਏ ਗੇਅਰ ਕੱਟਾ ਮਾਰ, ਮੈਂ ਕਿਹਾ ਦੂਏ ਗੇਅਰ ਮਾ ਨਹੀਂ ਚੱਲਣੀ, ਮੈਨੂੰ ਕਹਿੰਦਾ ਦੂਆ ਲਾ ਕੇ ਚੱਲ, ਮੈਂ ਵੀ ਦੂਆ ਲਾ ਰਿਹਾ ਨਾਲ।
ਮਾਰੀ ਮਾਰੀ ਹਾਕ ਮਾਰ ਕੇ ਕਿਆ ਹੋ ਗਿਆ?
ਛੋਟਾ ਜਿਹਾ ਗੁਰਜੀਵਨ ਸਿੰਘ, ਪਹਿਲਾਂ ਸ੍ਰਿਸ਼ਟੀ ਬਣਾਈ, ਮੈਂ ਕਿਹਾ ਨਾ ਆਪ ਆਰਾਮ ਕਰਨਾ, ਸੱਚ ਕਰ ਲਿਆ, ਉਹ ਕੰਮ ਕਰ ਲਿਆ।
ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਈ ਜੀ ਫਸ ਗਿਆ ਅੱਜ ਕਸੂਤੇ। ਸੋਨੀ ਫਸ ਗਿਆ ਅੱਜ ਕਸੂਤਾ ਮੇਰਾ ਸ਼ੇਰ ਬੱਗਾ। ਆ ਜਾ, ਦਮ ਦੁਮ ਲੈ ਲੈ, ਆ ਜਾ। ਇੱਕੇ ਕਿੱਲਾ ਰਹਿ ਗਿਆ ਹੁਣ ਤਾਂ, ਕੋਈ ਨਾ। ਇਹ ਨਾ, ਇਹ ਬਈ ਅਸਲ 'ਚ ਸੋਨੀ ਨੂੰ ਬੁਲਾਉਂਦੇ ਹੁੰਦੇ ਤੇ ਅਸੀਂ ਪਿੰਡ ਵੀ ਆ ਜਾ ਮਾੜਾ ਮੋਟਾ ਆਉਂਦਾ ਆਉਂਦਾ ਵੀ ਚੱਲ 2-3 ਕਿੱਲੇ ਸਾਡੇ ਕੋਲ ਵੱਢ ਦੇ। ਅੱਜ ਦੱਸ ਦੇ ਆਪਣੇ ਆਪ ਬੁਲਾਈ ਕਿ ਨਹੀਂ ਦੂਜੀ ਮਸ਼ੀਨ ਤੇ? ਆਇਆ ਵਾ ਵੀ ਇੰਨੀ ਦੂਰ ਆ ਵੀ ਕੱਲ ਨੂੰ ਆਉਣਾ ਵੀ ਔਖਾ ਲੱਗਣਾ ਤਾਂ।
ਪਹਿਲਾਂ ਤੇ ਕਿਹਾ ਵੀ ਸਾਹਾਂ ਵਰਗੀ ਹੈ, ਸਾਹਾਂ ਤੱਕ ਯਾਦ ਰਹੇਗੀ।
ਚੱਲ। ਤੇ ਉਹ ਸਟੈਂਡਰਡ ਕੰਬਾਈਨ ਬੁਲਾਉਣੀ ਪਈ ਆ। ਉਹ ਗਈ ਵੀ ਤੀ ਕਿਤੇ ਹੋਰ ਮੁੱਛਲ ਵੱਢਣ, ਉੱਥੋਂ ਨਿਬੇੜ ਲਿਆ ਉਹਨੇ, ਜਾਣਾ ਤਾਂ ਆਪਣੇ ਵੱਢਣ ਵਾਸਤੇ ਬਾਸਮਤੀ ਦੇ। ਤੇ ਅੱਜ ਥੋੜਾ ਜਿਹੀ ਇੱਕ ਜੀਰੀ ਤਕੜੀ ਟੱਕਰ ਗਈ ਸਾਨੂੰ ਤੇ ਕੱਲੀ ਮਸ਼ੀਨ ਦੇ ਬੰਬ ਬੋਲ ਗਈ ਅੱਜ। ਕਹਿੰਦੇ ਮੁੱਛਲ ਅੱਜ ਟੱਕਰੀ ਆ ਮੁੱਛਲ ਦਾ। ਪਰ ਅੱਜ ਵਾਲੀ ਦੀ ਮੈਂ ਤੁਹਾਨੂੰ ਪਹਿਲਾਂ ਤਾਂ ਝਾੜ ਦਿਖਾਉਣਾ ਹੈ। ਤੇ ਮਸ਼ੀਨ ਦੇ ਪਹਿਲੇ ਪਹਿਲੇ ਜੇ ਚੱਲ ਰਹੀ ਹੈ ਸਵੇਰ ਦੀਆਂ ਮਸ਼ੀਨਾਂ। ਦੇਖੋ ਹੁਸਨ ਜੀਰੀ ਦਾ, ਕੋਈ ਬਿਮਾਰੀ ਨਹੀਂ, 1% ਵੀ ਬਿਮਾਰੀ ਨਹੀਂ ਯਾਰ, ਹਰੇ ਨਾੜ ਚ ਆ ਪੂਰੀ। ਹੁਣ ਜਿਵੇਂ ਆਹ ਗਿਰੀ ਵੀ ਹੈ, ਆ ਗੜਮ ਗੜਮ ਲੰਘਦਾ ਮਾਲ ਅੰਦਰ ਨੂੰ, ਫੇਰ ਚੀਕਾਂ ਕਢਾਉਂਦੀ ਹੈ। ਉਹ ਮਸ਼ੀਨ ਦਾ ਇੰਨਾ ਕਹਿ ਵੀ ਉਹ ਚੋਕ ਨਹੀਂ ਹੁੰਦੀ, ਉਹਦਾ ਕਟਰ ਚੋਕ ਹੋ ਜਾਂਦਾ ਪਹਿਲਾਂ ਹੀ। ਉਹ ਇਹਨਾਂ ਦਾ ਵੀ ਜਾਂਦਾ, ਪਰ ਇਹਨਾਂ ਦੇ ਕਟਰ ਧਾਕੜ ਚੀਜ਼ਾਂ ਨੇ, ਇਹ ਸੌਖੀ ਜਿਹੀ ਚੋਕ ਹੀ ਨਹੀਂ ਹੁੰਦੀਆਂ। ਉਹਦੇ ਸਲਿੱਪ ਕਲੱਚ ਲੱਗਿਆ ਵਾ, ਦੂਆ ਬੰਦਾ ਜਦੋਂ ਆਵਾਜ਼ ਸੁਣਦਾ ਨਾ, ਉਹਨੂੰ ਐਂ ਲੱਗਦਾ ਬੱਲਾ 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 ਵੀ ਖਬਰੇ ਗੇਅਰ ਨਹੀਂ ਪਾਉਣੇ ਆਉਂਦੇ ਕਿ ਮੇਰਾ ਹੱਟ ਜੇ ਕਢਾ ਰਿਹਾ। ਕਹਿੰਦਾ ਮੈਂ 5-6 ਕਿੱਲੇ ਵੱਢਿਆ ਆ। ਓ ਦੂਆ ਲਾ ਦੂਆ। ਜਦ ਉਰੇ ਆਉਂਦੀ ਸਾਰ ਲਾਈ ਫਾੜ ਚ, ਇਹਨੂੰ ਘੇਰਾ ਲੈਣਾ ਚਾਚੇ ਨੂੰ ਦੁੱਭਰ ਹੋ ਗਿਆ। ਕਹਿੰਦਾ ਉੱਥੇ ਜਿੱਥੇ ਮੈਂ ਵੱਢ ਗਿਆ, ਉੱਥੇ ਤਾਂ ਦੂਏ ਗੇਅਰ ਚ ਘੇਰਾ ਲਾਉਂਦਾ ਤਾਂ ਮੈਂ। ਮਾ ਉਰੇ ਦੂਆ ਦਾ ਤੂੰ ਭੁੱਲ ਜਾ, ਉਰੇ ਤਾਂ ਪਹਿਲੇ ਲੋਚ ਵੀ ਐਂ ਲੱਗਦਾ ਵੀ ਵੱਧ ਤੁਰਦੀ ਆ ਇਹ। ਹੈਲੋ ਮਾਲ ਕਿਵੇਂ ਸਾਰਾ ਖੜਕ ਖੜਕ ਚ ਜਾਂਦਾ। ਇੱਕ ਥੱਲੇ ਤੇ ਉਹ ਹੈ ਨਾ ਨਰਮ ਹੈ ਪਰਾਲ ਜਿਹਾ ਥੋੜਾ ਜਿਹਾ ਗਿੱਲਾ ਥੱਲੇ ਤੇ।
ਪਿਛਲੀ ਵਾਰ ਬਹੁਤ ਸੰਘਰਸ਼ ਕਰਿਆ ਸੀ ਨੇ, 125 ਕਿੱਲਾ ਜਮਾ ਹੀ ਧਰਤੀ ਨਾਲ ਲੱਗਿਆ ਵਾ ਵੱਢਿਆ। ਇਹ ਕਰਮਾਂ ਵਾਲੀਆਂ ਦਾ ਪੂਰਾ ਸਹਿਯੋਗ ਹੈ ਇਹਨਾਂ ਦਾ। ਤੇ ਉਹਨੂੰ ਤਾਂ ਇਤਕੀ ਲਾਇਆ ਮੁੱਛਲ ਦੇ ਵਿੱਚ, ਚਲੋ ਆਈਓ ਪਹਿਲੇ ਸਾਲ ਹੈ। ਦੂਜੀ ਆਪਣੀ ਤੀਜੀ ਨਹੀਂ ਆਪਾਂ ਨੇ ਚਲਾਈ, ਉਹਨੂੰ ਹੁਣ ਲਾਈਨ ਅਪ ਕਰ ਦੇਣਾ ਆਪਾਂ ਨੇ, ਦੋਏ ਚਲਾਉਣੀਆਂ ਨੇ ਮੁੱਛਲ 'ਚ, ਕਿਉਂਕਿ ਦੋ ਵੀ ਸੋਹਣਾ ਨਿਬੇੜ ਦਿੰਦੀਆਂ ਨੇ। ਸਮਝ ਲਓ ਜਿਵੇਂ ਦਾ ਹੁਣ ਆਹ ਜੀਰੀ ਅੱਜ ਵੱਢ ਰਹੇ ਆ ਨਾ, ਇਹਦੇ ਵਿੱਚ ਨੂੰ ਤਾਂ ਇੱਕ ਕਿੱਲੇ ਦੇ ਉੱਪਰ ਨੂੰ ਘੇਰਾ ਆਉਂਦਾ ਨਹੀਂ, ਟੈਂਕ ਪਹਿਲਾਂ ਫੁੱਲ ਹੋ ਜਾਂਦਾ। ਤੇ ਜਿਹੜੀ ਹਲਕੀ ਜੀਰੀ ਆ ਉਹਦੇ ਪਹਿਲਾਂ ਗੇੜਾ ਹੀ ਦੱਸ ਦਿੰਦਾ ਵੀ ਝਾੜ ਕਿਵੇਂ ਆ ਕਿਵੇਂ ਨਹੀਂ ਹੈਗਾ, ਹਨਾ। ਵਧੀਆ ਕਰੀਆਂ। ਇਹ ਤਾਂ ਥੋੜਾ ਜਿਹਾ ਅਗੇਤਾ ਪਛੇਤਾ ਜਿਹਾ ਹੋ ਗਿਆ ਕੰਮ। ਕੁਝ ਮੌਸਮ ਦਾ ਸਭ ਤੋਂ ਵੱਡਾ ਸਾਥ ਰਹਿੰਦਾ ਆਪਣੀ ਫਸਲ ਦੇ ਵਿੱਚ, ਵੀ ਮੌਸਮ ਦਾ ਸਭ ਤੋਂ ਵੱਡਾ ਰਹਿੰਦਾ ਵੀ ਉਹ ਟਾਈਮ 'ਚ ਮੌਸਮ, ਲਵਾਈ ਟਾਈਮ ਦਾ ਮੌਸਮ ਕਿਹੋ ਜਿਹਾ ਤੇ ਜਦੋਂ ਆਪਾਂ ਨੇ ਵੱਢਣੀ ਆ ਉਦੋਂ ਮੌਸਮ ਕਿਹੋ ਜਿਹਾ। ਜਮਾਂ ਹੀ ਜੜ ਤੋਂ ਵੀ ਹੁੰਦੀ ਹੈ ਕਿਤੇ ਕਿਤੇ ਤਾਂ। ਜੇ ਸਾਰੀ ਐਵੇਂ ਖੜੀ ਜਿਹੀ ਹੁੰਦੀ ਹੈ ਨਾ, ਜਦ ਵਿੱਚ ਇੱਕ ਅੱਧੀ ਡੈਡੀ ਜਿਵੇਂ ਗਿਰੀ ਜਿਹੀ ਆ ਜਾਂਦੀ ਹੈ, ਫਿਰ ਇਹ ਚੱਕਰ ਪਾਉਂਦੀ ਆ ਪੂਰਾ। ਇਹ ਲੋ ਆ ਘੇਰਾ ਆਇਆ ਨਹੀਂ, ਇੱਥੇ ਤੇ ਗਈ ਤੀ ਮਸ਼ੀਨ, ਸੀਸੇ ਚ ਨੂੰ ਦਾਣੇ ਲੱਗ ਕੇ ਜਾਂਦਾ। ਇਹ ਆ ਪੂਰਾ ਟੌਪ ਦਾ ਝਾੜ। ਸੁੱਤਾ ਫਸ ਗਿਆ ਡਿੰਪਾ ਚਾਚਾ ਸੁੱਤਾ। ਤੋਤੀ। ਆਏ ਮੈਂ ਡਾਲੋ ਮਾਜਰੇ ਪਿੰਡ, ਉਹ ਸਾਹਮਣੇ ਜੀਟੀ ਰੋਡ ਆ, ਮਲਤਾਨੀ ਢਾਬਾ, ਉਹ ਉੱਥੇ ਗੁਰਦੁਆਰਾ ਸਾਹਿਬ ਕੋਲ। ਇੱਥੇ ਆਪਾਂ ਸੋਹਣਾ ਕੰਮ ਹੋ ਜਾਂਦਾ ਆਪਣੇ ਕੋਲ ਵੀ ਉਰੇ। ਲੈ ਲਓ, ਲਾਈਨਾਂ ਹੀ ਲਾਈਨਾਂ ਲੱਗਦੀਆਂ। ਗੱਠਾਂ ਵਾਲੇ ਵੀਰ ਬਹੁਤ ਭੱਜਦੇ ਆ। ਗੱਠਾਂ ਵਾਲੇ ਵੀਰ ਬਹੁਤ ਭੱਜਦੇ ਆ ਮੁੱਛਲ ਝੋਨੇ ਦੀ ਉਹ ਬਣਾਉਣ ਨੂੰ, ਗੱਠਾਂ ਬਣਾਉਣ ਨੂੰ, ਕਿਉਂਕਿ ਇਹਦਾ ਲਾਣ ਬਹੁਤ ਹੁੰਦਾ। ਗੱਠ ਬਣਦੀ ਬਹੁਤ ਆ, ਦੁੱਗਣੀ ਦੁੱਗਣੀ ਗੱਠ ਵੱਧ ਬਣਦੀ ਹੈ ਮੁੱਛਲ ਵਾਲੇ ਕਿੱਲੇ ਚੋਂ। ਉੱਥੇ ਤਾਂ ਮੋੜ ਦੇ। ਇਹ ਆ ਪੁਰਾਣੇ ਖੁੰਡ, ਆਹ ਇਹ ਨਵਾਂ ਖੁੰਡ। ਹਜੇ ਧੂਮ ਧੜਾਕਾ ਨਹੀਂ ਲਿਆਂਦਾ। ਉਹ ਜਿਹੜੀ ਘਰਾਂ ਖੜੀ ਹੈ ਰਾਣੀ, ਸਭ ਤੋਂ ਪੁਰਾਣੀ 16 ਮਾਡਲ, ਉਹਦੇ ਦੋ ਗੇੜੇ ਲੱਗੇ ਵੀ ਕਿੱਲੇ ਨੂੰ ਦੱਸ ਦਿੰਦੇ ਆ, 2 ਫੁੱਟ ਕਟਰ ਬੜਾ ਤਾਂ ਕਰਕੇ।
ਉਹਦੀ ਫਾਂਟ ਗਿਰੀ ਵੀ ਆ ਨਾ ਸੋਨੀ ਦੀ, ਉਹ ਗਿਰੀ ਵੀ ਫਾਂਟ ਲਈ ਆ ਰਿਹਾ ਉਧਰੋਂ। ਉਹਨੂੰ ਕਹਿ ਚੱਲ, ਕਹਿ ਤੋਰ। ਸੋਨੀ ਫਸ ਗਿਆ, ਦਸ਼ਮੇਸ਼ੋ ਫਸ ਗਈ। ਠੀਕ ਹੈ ਨਾ? ਗੇਅਰ ਪਹਿਲੇ ਹੀ ਲਵਾਇਆ ਵਾ ਦੋਨਾਂ ਦਾ, ਮਾ ਵੀ ਟਿਕਾਈ ਨਾਲ ਚੱਲੀ ਚਲੋ, ਵੀ ਦੂਏ ਵੱਲ ਨੂੰ ਤਾਂ ਦੇਖਣਾ ਹੀ ਹੈ ਨਹੀਂ। ਚੜਾਈ ਵਧੀਆ ਹੋਈ ਜਾਂਦੀ ਆ, ਹੋਰ ਗੱਲ ਕੁਛ ਨਹੀਂ। ਦਾਣਾ ਵੀ ਸਾਫ਼ ਨਿਕਲਦਾ ਤਾਂ ਹੀ। ਹਾਂ ਤੋਰ ਹੁਣ, ਹੁਣ ਤਾਂ ਨਵੀਂ ਦਿੱਤੀ ਵੀ ਆ, ਤੋਰ।
ਤੋਰ ਰਿਹਾ ਹੁਣ ਜਹੀਦ, ਉਹ ਵੀ ਤਾਂ ਆਹੀ ਗੇਰ ਚੱਲ ਪਿਆ।
ਬੁੜੀਆਂ ਨਾਲ ਪੰਗੇ ਲੈਂਦਾ, ਬੁੜੀਆਂ ਮਸ਼ੀਨਾਂ ਨਾਲ।
ਉਹ ਦੇਖ ਤੂੰ ਆਇਆ ਸਾਹੋ।
ਬਹਿ ਜਾ, ਬਹਿ ਜਾ।
ਉਹ ਚਾਹ ਤੂੰ ਮੰਗਾਏ ਵੇ ਨਹੀਂ ਉਹਦੇ।
ਉਹ ਨਵੇਂ ਮੁੰਡੇ ਰੀਸਾਂ ਕਰਦੇ।
ਬਿੱਲੋ ਤੇਰੀ ਤੋਰਦੀ ਆ ਹੈ।
ਲੱਗੀ ਨਜ਼ਰ ਆ ਮਾਰੇ ਧਾਗੇ ਪੱਟ ਪੱਟ 31 75 ਦੇ। ਜਾਂ ਕਿਹਾ ਤਾਂ ਨਾ ਮਾਰ ਹਾਰਨ।
ਉਹ ਹਾਰਨ ਹੁਣ ਟੈਂਕ ਨੂੰ ਤਾਂ ਮਾਰਨਾ ਹੀ ਆ, ਕਿਉਂ ਟੈਂਕ ਨੂੰ ਵੀ ਹਾਕ ਮਾਰਾਂ?
ਆ ਬੈਲਟ ਬਦਲੀ। ਚੱਲ ਹੁਣ ਮੈਂ ਉਧਰ ਜਾ ਕੇ ਤੇ ਦਾਣੇ ਪਵਾ ਲਿਆਵਾਂ ਦਸ਼ਮੇਸ਼ ਦੇ।
ਉਹ ਖੜ ਜਾ।
ਉਹ ਵੀਰ ਕਲਿੱਕ ਹਟਾ ਲਿਆ ਟਰਾਲੀ।
ਉਹ ਆ ਤਾਂ ਕਸਵਾ ਦੇ।
ਬਸ ਕੱਸ ਲਾਉਣ ਦਾ ਨਾਲ ਆਹੀ ਚ ਕੱਸਣਾ ਹੀ ਆ ਤਾਂ।
ਉਹ ਅੰਦਰ ਨੂੰ ਹੋ ਗਿਆ, ਇਹਨੂੰ ਖਰਾਬ ਹੋ ਗਿਆ।
ਕਿਆ ਹੋ ਗਿਆ?
ਉਹ ਤਾਂ ਬੈਲਟ ਦੇ ਤਾਂ ਬੈਲਟ ਪੁੱਠੀ ਹੋ ਗਈ ਤੀ, ਬੈਲਟ ਪੁੱਠੀ ਹੋ ਗਈ ਤੀ।
ਹਾਂ, ਮੈਂ ਜਦ ਮੈਨੂੰ ਕਹੇ ਦੂਏ ਗੇਰ, ਮੈਂ ਦੂਏ ਗੇਰ ਕੱਦਾ ਮਾਰ, ਮੈਂ ਕਿਹਾ ਦੂਏ ਗੇਰ ਮੈਂ ਨਹੀਂ ਚੱਲਣੀ।
ਮਾਰੀ ਮਾਰੀ ਮਾਰ ਦੇ ਹੌਰਨ ਮਾਰੀ ਕੱਟਣ ਨੂੰ।
ਮੈਨੂੰ ਕਹਿੰਦਾ ਦੂਆ ਲਾ ਕੇ ਚੱਲ, ਮੈਂ ਵੀ ਦੂਆ ਲਾ ਰਿਹਾ ਨਾਲ।
ਮਾਰੀ ਮਾਰੀ ਹੱਕ ਮਾਰ ਕੇ ਕਿਆ ਹੋ ਗਿਆ?
ਸਾਹਮਣੇ ਛੋਟਾ ਹੈ ਦਾ ਗੁਰਜੀਵਨ ਸਿੰਘ, ਪਹਿਲਾਂ ਸ੍ਰਿਸ਼ਟੀ ਬਣਾਈ, ਮੈਂ ਕਿਹਾ ਨਾ ਨਾ ਆਪ ਆਰਾਮ ਕਰਨਾ ਸਾਨੂੰ ਕਰਦੇ ਆ, ਉਹ ਕੰਮ ਕਰਦੇ ਆ।
ਹਾਂ, ਮੈਂ ਸਮਝਾ ਕੇ ਆਇਆ, ਮੈਂ ਜੇ ਸਹਿੰਦਾ ਸਹਿੰਦਾ ਚੱਲੀ ਜਾਂਦਾ ਨਾ ਉਹਨੂੰ ਹੋਰਨ ਮਾਰਦਾ।
ਹਾਂ, ਚੱਲੀ ਆ ਹਾਰਨ ਮਾਰਦਾ।
ਜਦ ਤਾਂ ਲਲਕਾਰਦੇ ਆ ਦੁਸ਼ਮਣ ਨੂੰ, ਜਦ ਤਾਂ ਦੁਸ਼ਮਣ ਨੂੰ ਲਲਕਾਰਦੇ ਆ ਤੁਸੀਂ।
ਸਾਡਾ ਤਾਂ ਕੱਛੂ ਵਾਲਾ ਕੰਮ ਆ, ਚੱਲ ਰਹੇ ਆ ਨਾ ਦੁਸ਼ਮਣ ਨਹੀਂ ਹੈ ਕੋਈ।
ਅੱਜ ਮੰਨਦਾ ਨਾ ਤੇਰੀ ਜਾਨ ਬਚਾ ਰਹੇ ਆ।
ਯਾਰ ਦਾ ਯਾਰ ਹੁਣ
ਸੋਨੀ ਝਾੜ ਠੀਕ ਆ, ਜੀਰੀ ਤਕੜੀ ਅੱਜ ਵਾਲੀ।
ਮੈਂ ਕਿੰਨੀ ਵਾਰੀ ਸਾਥ ਦਿਆ ਇਹ ਜਾ
ਅੱਜ ਵਾਲੀ ਜੀਰੀ ਦੱਸ ਕੀ ਕਹਿੰਦੀ ਆ,
ਇਹ ਤਾਂ ਤੇਰਾ ਘੈਂਟ ਆ।
ਝਾੜ ਕਿਵੇਂ ਆ
ਝਾੜ ਤਾਂ ਬਥੇਰਾ।
ਅੱਜ ਵਾਲੀ? ਤਾਂ 20 ਤੇ ਉੱਪਰ ਝਾੜ ਆ।
ਹਾਂ,
ਅਜੇ ਹੁਣ ਮੁੱਛਲਾਂ ਦਾ ਸ਼ੁਰੂ ਹੋਇਆ, ਮਹਾਰਾਜ ਰੱਖੇ ਸੁੱਖ, ਵਧੀਆ ਝਾੜ ਨਿਕਲਣ ਬਈ ਸਾਰਿਆਂ ਦੇ ਮੁੱਛਲਾਂ ਦੇ, ਕਿਉਂਕਿ ਮੁੱਛਲ ਦਾ ਏਰੀਆ ਹਲੇ ਬਹੁਤ ਖੜਾ। ਅਗੇਤੀ ਪਛੇਤੀਆਂ ਜੀਰੀਆਂ ਦਾ ਨੁਕਸਾਨ ਵੀ ਖਾਸਾ ਹੋਇਆ, ਮੌਸਮ ਦੀ ਮਾਰ ਕਾਰਨ ਵੀ ਬਹੁਤ ਨੁਕਸਾਨ ਹੋਇਆ। ਸੋਨੀ ਐਚੇ ਪਾ ਦੇ। ਉਹ ਆ ਜੌਂਡੀਅਰ ਗ੍ਰੀਨ।